ਇੱਕ ਤਾਂ ਸੁੱਖ ਨਾਲ ਭਾਈ ਗਰਮੀ ਵਾਲੀ ਆ ਹੈ। ਦੁਕਾਨ ਜੀ ਤਾਂ ਇੱਥੇ ਹੀ ਦੱਸਿਆ ਸੀ ਹਨਾ। ਕੀ ਨਾਂ ਸੀ ਮੁੰਡੇ ਦਾ? ਅਹ ਦੇਵ ਡਰੈਕਲੀਨ ਹਨਾ। ਦੇਵ ਡਰੈਕਲੀਨ ਦੱਸਿਆ ਤਾਂ ਇੱਥੇ ਜੀ ਅਸੀਂ, ਅਹ ਰੋਡ ਵੀ ਆਹੀ ਦੱਸਿਆ ਸੀ ਹਨਾ। ਚਲਾ ਮੁੰਡੇ ਨੂੰ ਪੁੱਛਦੇ। ਔਰ ਆ ਕਾਕਾ, ਇੱਧਰ ਆ, ਭੱਜ ਕੇ ਆ ਮਾੜਾ ਜਾ।
हाँ लाला जी।
ਅਹ ਦੇਵ ਡਰੈਕਲੀਨ ਦੀ ਦੁਕਾਨ ਕਿੱਥੇ ਆ?
लाला जी उधर है।
ਅੱਛਾ, ਉਹ ਸਾਹਮਣੇ ਰਹੀ।
हाँ जी लाला जी।
ਆ ਜਾ, ਚੱਲਦੇ ਆ ਮਾੜਾ।
आयो दिखाई लो।
ਗਰਮੀ ਵਾਲੀ ਆ ਸੁੱਖ ਨਾਲ। ਹਾਂ, ਇੱਕ ਆ ਗੋਡੇ ਜੇ ਮਸਾਂ ਦੁਖਦੇ ਬਾਲੇ ਆ।
लाला जी ये है दुकान।
ਹਾਂ, ਕਿੱਥੇ ਆ? ਹਾਂ ਹਾਂ, ਠੀਕ ਹੈ, ਠੀਕ ਹੈ ਭਾਈ, ਧੰਨਵਾਦ ਤੇਰਾ।
ये वाली है लाला जी।
ਚੰਗਾ, ਓਕੇ।
ओके।
ਦੇਵ ਡਰੈਕਲੀਨ ਆ ਸੀਗੀ ਦੁਕਾਨ, ਮਿਲ ਗਈ ਭਾਈ ਸੁੱਖ ਨਾਲ ਹੈ। ਉਹ ਹੋਰ ਭਾਈ ਮੁੰਡਿਆ, ਕੀ ਹਾਲ ਹੈ?
ਰਾਮ ਰਾਮ ਲਾਲਾ, ਰਾਮ ਰਾਮ।
ਰਾਮ ਰਾਮ ਭਾਈ, ਰਾਮ ਰਾਮ।
ਹੋਰ ਠੀਕ ਹੋ ਜੀ?
ਬਾਲੀ ਔਖੀ ਦੁਕਾਨ ਵਾਲੀ ਆ ਭਾਈ।
ਅੱਛਾ ਜੀ। ਹੋਰ?
ਅਹ ਦੁਕਾਨ ਤਾਂ ਹੁਣ ਤਾਂ ਨੇੜੇ ਹੀ ਆ ਹਨਾ।
ਹਾਂਜੀ ਹਾਂਜੀ।
ਅਹ ਪਹਿਲਾਂ ਤਾਂ ਇਹ ਤੂੰ ਜਗ੍ਹਾ ਦੱਸ ਕਿਹੜੀ ਆ?
ਇਹ ਆਪਣਾ ਨੀਅਰ ਬਾਈ ਜਨਤਾ ਡੇਰੀ, ਰੇਲਵੇ ਰੋਡ, ਗਿੱਲ ਮੋਟਰਾਂ ਵਾਲੇ ਦੇ ਨਾਲ, ਦੇਵ ਡਰਾਈਕਲੀਨ।
ਜਨਤਾ, ਠੀਕ ਹੈ, ਠੀਕ ਹੈ। ਦੇਖ ਭਾਈ, ਦੇਵ ਡਰੈਕਲੀਨ ਮੁੰਡਿਆਂ ਦਾ ਨਾ ਬਹੁਤ ਸੋਹਣਾ ਕੰਮ ਹੈ।
ਹਾਂਜੀ,
ਲਹਿੰਗਾ, ਕੋਟ ਪੈਂਟ, ਕੁੜਤੇ ਪਜਾਮੇ, ਜਿਹੜਾ ਵੀ ਕੁਛ ਤੁਸੀਂ ਡਰੈਕਲੀਨ ਕਰਾਉਣਾ, ਪ੍ਰੈਸ ਕਰਾਉਣਾ, ਮੁੰਡਿਆਂ ਕੋਲੇ ਆਓ। ਇੱਕ ਨੰਬਰ ਭਾਈ ਮੁੰਡਿਆਂ ਦਾ ਕੰਮ ਆ ਸੁਖਨਾ, ਬਹੁਤ ਸੋਹਣਾ ਕੰਮ ਆ ਭਾਈ। ਸਾਰਾ ਪਰਿਵਾਰ ਵਧੀਆ ਇਹਨਾਂ ਦਾ। ਮੇਰਾ ਤਾਂ ਕਈ ਸਾਲਾਂ ਦਾ ਵਾਹ ਭਾਈ ਮੁੰਡਿਆਂ ਨਾਲ ਹਨਾ। ਤੇ ਹੋਰ ਸੁਣਾ ਭਾਈ, ਆਪਦਾ ਕੰਮ ਕਾਰ ਠੀਕ ਹੈ?
ਵਧੀਆ ਜੀ, ਵਧੀਆ, ਤੁਹਾਡੀ ਕਿਰਪਾ।
ਤੇ ਹੁਣ ਤਾਂ ਸੁਖਨਾ ਵਿਆਹ ਸ਼ਾਦੀਆਂ ਦਾ ਕੰਮ ਜੋਰਾਂ ਤੇ ਹੋਊ।
ਹਾਂਜੀ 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 ਆਪਣੇ ਕੋਲ ਸੀਜ਼ਨ ਸਾਰਾ ਓਕੇ ਚੱਲੀ ਜਾਂਦਾ। ਪੈਂਟ ਕੋਟ, ਲਹਿੰਗਾ, ਮਾਵੇ ਵਾਲਾ ਕੁਰਤਾ ਪਜਾਮਾ, ਸੂਟ ਪ੍ਰੈਸ ਸਾਰਾ ਓਕੇ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਤੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨੂੰ ਡਿਸਕਾਊਂਟ ਦੇਵਾਂਗੇ ਜੀ।
ਸ਼ੁਕਰ ਭਾਈ। ਠੀਕ ਹੈ ਭਾਈ, ਠੀਕ ਹੈ, ਠੀਕ ਹੈ।
ਹਾਂਜੀ,
ਵੀਡੀਓ ਦੇਖ ਕੇ ਜਿਹੜਾ ਉਹਨੂੰ ਭਾਈ ਡਿਸਕਾਊਂਟ ਕਾਹਤੇ ਭਾਈ, ਲਹਿੰਗੇ ਤੇ ਕਿ ਕੋਟ ਪੈਂਟ ਤੇ?
ਜਿਹੜੀ ਤੁਸੀਂ ਚੀਜ਼ ਕਹੋਗੇ, ਕੋਟ ਪੈਂਟ ਲਿਆਓ, ਲਹਿੰਗਾ ਲਿਆਓ, ਲਾਲੇ ਦੀ ਵੀਡੀਓ ਜਿਹੜਾ ਦੇਖ ਕੇ ਆਇਆ ਉਹਨੂੰ ਡਿਸਕਾਊਂਟ ਹੈ।
ਠੀਕ ਹੈ ਭਾਈ। ਤੇ ਇੱਕ ਆਪਣਾ ਮਾੜਾ ਜਿਹਾ ਰੇਟਾਂ ਬਾਰੇ ਦੱਸ ਸਕਦੇ ਹੋ ਕਿ ਨਹੀਂ, ਫਿਰ ਬਾਅਦ ਚ ਹੋ ਜਾਂਦਾ ਹੋ ਜਾ?
ਦੇਖ ਲਓ, ਤੁਸੀਂ ਦੱਸੋ ਜੀ। ਪਲ ਜੋੜਾ ਕਪੜਾ ਪੈਂਟ ਸ਼ਰਟ ਲਾ ਲਓ, ਉਹ ਮੈਂ ਦਸ ਰੁਪਏ ਕੱਪੜਾ, ਠੀਕ ਹੈ ਜੀ।
ਹਾਂਜੀ, ਠੀਕ ਹੈ ਭਾਈ।
ਜਿਹੜਾ ਆਪਣੇ ਕੋਲ ਲੱਗਿਆ ਗਿਰਾਕ ਉਹਦਾ ਤਾਂ ਅੱਡ ਹੀ ਹੁੰਦਾ, ਠੀਕ ਹੈ ਜੀ।
ਤੇ ਡਰੈਕਲੀਨ ਦਾ ਦੱਸ ਭਾਈ।
ਡਰੈਕਲੀਨ ਦਾ ਜੀ ਢਾਈ ਸੌ ਰੁਪਏ ਸੂਟ, ਕੁਆਲਿਟੀ ਦੇਵਾਂਗੇ ਜੀ ਇੱਕ ਨੰਬਰ।
ਠੀਕ ਹੈ, ਲੇਡੀ ਸੂਟ।
ਹਾਂਜੀ, ਕੁਆਲਿਟੀ ਦੇਵਾਂਗੇ ਇੱਕ ਨੰਬਰ।
ਠੀਕ ਹੈ ਜੀ, ਠੀਕ ਹੈ ਭਾਈ,
ਜੇ ਕੁਆਲਿਟੀ ਫੇਲ ਹੋ ਗਈ, ਪੈਸੇ ਨਾ ਦਿਓ ਵਾਪਸ।
ਠੀਕ ਹੈ ਭਾਈ, ਠੀਕ ਹੈ। ਤੇ ਕੋਟ ਪੈਂਟ ਦਾ ਭਾਈ?
ਕੋਟ ਪੈਂਟ ਦਾ ਜੀ ਇਹੀ ਤਿੰਨ ਸੌ ਪੈ ਜਾਂਦਾ ਆਪਣਾ। ਜਿਹੜਾ ਆ ਜਾਂਦਾ ਉਹਨੂੰ ਆਪ- ਤੁਹਾਡਾ ਬੋਲਿਆ ਦਾ ਜੀ ਡਿਸਕਾਊਂਟ ਦੇਵਾਂਗੇ, ਟੈਨਸ਼ਨ ਨਹੀਂ।
ਠੀਕ ਹੈ ਭਾਈ, ਠੀਕ ਹੈ। ਤੇ ਕੁੜਤਾ ਪਜਾਮਾ ਭਾਈ, ਯਾਨੀ ਕਿ ਸਾਰਾ ਕੁਝ ਅਲਬਿਲ ਬਿਲ।
ਹਾਂਜੀ, ਮ- ਮਾਵਾ ਮੂਵਾ ਲਾ ਕੇ ਆਪਣਾ ਢਾਈ ਸੌ ਰੁਪਇਆ ਜੀ।
ਠੀਕ ਹੈ ਭਾਈ।
ਹਾਂਜੀ,
ਤੇ ਭਾਈ ਐਡਰੈਸ ਤੁਹਾਨੂੰ ਫੇਰ ਦੱਸ ਦੇਣਾ, ਮੈਂ ਦੱਸ ਦੇਣਾ। ਤੁਸੀਂ ਜਦੋਂ ਕੁੱਬਿਆਂ ਵਾਲੇ ਫਾਟਕ ਤੋਂ ਰੇਲਵੇ ਰੋਡ ਆਓਗੇ ਨਾ, ਇੱਥੇ ਖੂੰਜੇ ਤੇ ਜਨਤਾ ਡੈਰੀ ਆ, ਗਿੱਲ ਮੋਟਰਾਂ ਵਾਲੇ ਦੇ ਬਿਲਕੁਲ ਨਾਲ ਦੇਵ ਡਰਾਈਕਲੀਨ। ਬਹੁਤ ਸੋਹਣਾ ਮੁੰਡਿਆਂ ਦਾ ਕੰਮ ਆ। ਤੇ ਆਪਣਾ ਮੋਬਾਈਲ ਨੰਬਰ ਵੀ ਦੱਸ ਦੇ ਥੋੜਾ ਜਿਹਾ।
ਠੀਕ ਹੈ ਜੀ।
ਪਚੱਤਰ ਉਨੱਤੀ ਅਠਾਸੀ ਸੱਤਰ ਸੰਤਾਲੀ।
ਇੱਕ ਵਾਰੀ ਫੇਰ ਦੱਸ ਦੇ ਮਾੜਾ ਜਿਹਾ।
ਪਚੱਤਰ ਉਨੱਤੀ ਅਠਾਸੀ ਸੱਤਰ ਸੰਤਾਲੀ।
ਤੇ ਸਕਰੀਨ ਤੇ ਭਾਈ ਮੁੰਡੇ ਦਾ ਨੰਬਰ ਵੀ ਚੱਲੀ ਜਾਂਦਾ, ਪਹੁੰਚਿਓ ਬਾਈ ਜੀ। ਰਾਮ ਰਾਮ ਭਾਈ।
ਰਾਮ ਰਾਮ।